ਵਾਹਿਗੁਰੂ ਵਾਹਿਗੁਰੂ। ਦਾਵੇ ਬੰਨੇ ਜਾਇਦਾਦ ਤੇ ਕੋਠੀਆਂ ਦੇ, ਤੂੰ ਦਾਵੇ ਬੰਨਦਾ ਜਾਇਦਾਦ ਤੇ ਕੋਠੀਆਂ ਦੇ, ਪਰ ਇੱਕ ਦਿਨ ਝੌਂਪੜੀ ਵੀ ਛੱਡ ਰਵਾਨ ਹੋਣਾ। ਹਾਏ ਦਇਆ ਕਰੀ ਨੀ ਕਿਸੇ ਗਰੀਬ ਉੱਤੇ, ਹਾਏ ਪੁੰਨ ਦਾਨ ਨਾ ਤੇਰਾ ਪ੍ਰਵਾਨ ਹੋਣਾ। ਉਹ ਸਭ ਜਾਣਦਾ ਤੇਰੀਆਂ ਹਰਕਤਾਂ ਨੂੰ, ਤੂੰ ਪਰਦੇ ਰੱਖਦਾ ਸਭ ਗੁਜਰਾਨ ਹੋਣਾ। ਹਾਏ ਕਰੇ ਝੂਠੀ ਦਲਾਲੀ ਸੌਦਾਗਰਾ ਏ, ਤੇ ਭੇਦ ਖੁੱਲ ਜਾਊ ਜਦੋਂ ਭਗਤਾਨ ਹੋਣਾ। ਹਾਏ ਭੇਦ ਖੁੱਲ ਜਾਊ ਜਿੱਦੇ ਭਗਤਾਨ ਹੋਣਾ।
ਵੇ ਵਰਜਦੇ ਵੇਦ ਕਤੇਬ ਤੈਨੂੰ ਕਾਹਨੂੰ ਪਾਲਦਾ ਕੋੜ ਯਾਰਾਨਿਆਂ ਨੂੰ, ਜਿਹੜੇ ਪਿਆਰ ਦੀ ਸ਼ਮਾ ਤੇ ਬੁਝ ਜਾਂਦੇ ਆ, ਲੋਕੀ ਕਰਦੇ ਯਾਦ ਪਰਵਾਨਿਆਂ ਨੂੰ। ਹੋ ਤੇਰੀ ਅਕਲ ਤੇ ਸ਼ਕਲ ਨਾ ਕੰਮ ਆਉਣੇ, ਰੱਬ ਮਿਲਦਾ ਮਸਤ ਦੀਵਾਨਿਆਂ ਨੂੰ। ਝੰਡੇ ਝੂਲਦੇ ਅਰਸ਼ ਮਨਾਰਿਆਂ ਤੇ, ਰਾਜ ਛੱਡ ਗਏ ਭਰੇ ਖਜ਼ਾਨਿਆਂ ਨੂੰ, ਰਾਜ ਛੱਡ ਗਏ ਭਰੇ ਖਜ਼ਾਨਿਆਂ ਨੂੰ।
ਠੋਕਰ ਨਾਲ ਗੁਜ਼ਾਰੇ ਜ਼ਿੰਦਗੀ, ਕੀਤੀ ਕਦੇ ਵਿਚਾਰ ਨਹੀਂ। ਐ ਮਨ ਹੀਰਾ ਸੱਚਾ ਮੋਤੀ, ਇਹ ਪਰਿਵਾਰੋਂ ਬਾਹਰ ਨਹੀਂ।
ਖੁੰਝਿਆ ਵੇਲਾ ਹੱਥ ਨਾ ਆਉਣਾ, ਰੋਵੇਂਗਾ ਤਾਂ ਮਾਰ ਮਨਾ। ਕੀ ਲੈਣਾ ਛੱਡ ਝਗੜੇ ਜਿਹੜੇ, ਖੇਡਣ ਦੇ ਦਿਨ ਚਾਰ ਮਨਾ।
ਹਾਏ ਮੋਹ ਮਾਇਆ ਨੂੰ ਜੱਫੇ ਪਾਵੇਂ, ਅਮਰ ਸਦਾ ਨਹੀਂ ਰਹਿਣਾ ਹੈ। ਛੱਡ ਦੁਨੀਆ ਦਾ ਬਾਗ ਬਗੀਚਾ, ਖਾਲੀ ਤੁਰਨਾ ਪੈਣਾ ਹੈ।
ਓ ਲੱਖਾਂ ਆਉਣ ਹਜ਼ਾਰਾਂ ਜਾਂਦੇ, ਕਰਕੇ ਦੇਖ ਵਿਚਾਰ ਮਨਾ। ਕੀ ਲੈਣਾ ਛੱਡ ਝਗੜੇ ਜਿਹੜੇ, ਐ ਖੇਡਣ ਦੇ ਦਿਨ ਚਾਰ ਮਨਾ।
ਹਾਏ ਜਦ ਤੱਕ ਪੱਲੇ ਖਾਣ ਪੀਣ ਨੂੰ ਆ ਦੁਨੀਆ ਸਭ ਮਿੱਤਰਾਂ ਦੀ, ਜਦ ਤੈਨੂੰ ਕੋਈ ਮੁਸ਼ਕਲ ਪੈਣੀ ਡਾਰ ਉੱਡੂ ਏ ਤਿੱਤਰਾਂ ਦੀ।
ਹਾਏ ਲੋੜ ਪੈਣ ਤੇ ਛੱਡ ਜਾਂਦੇ ਨੇ ਝੂਠੇ ਅੱਧ ਵਿਚਕਾਰ ਕੀ ਲੈਣਾ ਛੱਡ ਝਗੜੇ ਜਿਹੜੇ ਹਾਏ ਖੇਡਣ ਦੇ ਦਿਨ ਚਾਰ ਮਨਾ।
ਲੱਖ ਚੌਰਾਸੀ ਦੇ ਸਰਦਾਰਾ ਵਿੱਚ ਅਗਨੀ ਦੇ ਸੜ ਜੇਗਾ, ਲਾਈ ਬੈਠੀ ਮੌਤ ਕੜਕੀ ਕਿਸੇ ਰੋਜ਼ ਨੂੰ ਅਰਜੇਗਾ।
ਓ ਨਾ ਕਰ ਮੇਰੀ ਮੇਰੀ ਮੇਰੀ, ਓ ਨਾ ਕਰ ਮੇਰੀ ਮੇਰੀ ਮੇਰੀ, ਨਾ ਕਰ ਮੇਰੀ ਮੇਰੀ ਤੇਰਾ ਝੂਠਾ ਏ ਪ੍ਰਚਾਰ ਮਨਾ। ਕੀ ਲੈਣਾ ਛੱਡ ਝਗੜੇ ਜਿਹੜੇ ਖੇਡਣ ਦੇ ਦਿਨ ਚਾਰ ਮਨਾ।
ਓ ਮੇਰੀ ਮੇਰੀ ਕਹਿਰੋ ਕਰਦੋ ਦਰਿਓ ਤਨ ਸੇ ਭਾਈਏ, ਹੈ ਬਾਰਾਂ ਜੋਜਨ ਛਤਰ ਚੁੱਲੇ ਥਾ ਦੇਹੀ ਗਿਰਜ ਨ ਖਾਈਏ।
ਹਰ ਤੁਰ ਗਏ ਅਰਜਨ ਭੀਮ ਦੇ ਵਰਗੇ, ਤੂੰ ਕਿਹਦਾ ਪਾਣੀ ਹਾਰ ਮਨਾ। ਕੀ ਲੈਣਾ ਛੱਡ ਝਗੜੇ ਜਿਹੜਾ ਖੇਡਣ ਦੇ ਦਿਨ ਚਾਰ ਮਨਾ।
ਹੋ ਦੰਦਾਂ ਦੇ ਵਿੱਚ ਲਾਲ ਚਣਾ ਤੇ ਕਿਹੜੀ ਪਾਲੀ ਪੀਰੀ ਏ, ਸੂਪਾ ਅਤੇ ਔਰੰਗ ਬਜੀਤਾ ਖਾਲੀ ਤੇਰੇ ਅਖੀਰੀ ਏ।
ਹਾਏ ਤੜਫ ਤੜਫ ਕੇ ਮਰ ਗਿਆ ਪਾਪੀ, ਸੱਚਾ ਨੰਦ ਗੱਦਾਰ ਮਨਾ। ਕੀ ਲੈਣਾ ਛੱਡ ਝਗੜੇ ਜਿਹੜੇ ਆ ਖੇਡਣ ਦੇ ਦਿਨ ਚਾਰ ਮਨਾ।
ਹਾਏ ਸ਼ਮਲੇ ਵਾਲਾ ਨਾਮ ਗੁਰਾਂ ਦਾ ਕੱਢੇ ਚੁਰਾਸੀ ਗੇੜੇ ਤੇ, ਹਾਏ ਭਵ ਸਾਗਰ ਨੂੰ ਪਾਰ ਜੇ ਹੋਣਾ ਚੜ ਜਾ ਨਾਮ ਦੇ।
ਵਾਹਿਗੁਰੂ ਕਹਿ ਕਸ ਆ ਤੂੰ ਮੇਰੀ ਤਾਰ ਮਨਾ। ਕੀ ਲੈਣਾ
ਛੱਡ ਝਗੜੇ ਝੇੜੇ ਆ ਖੇਡਣ ਦੇ ਦਿਨ ਚਾਰ ਮਨਾ। ਕੀ ਲੈਣਾ ਛੱਡ ਝਗੜੇ ਝੇੜੇ ਖੇਡਣ ਦੇ ਦਿਨ ਚਾਰ ਮਨਾ।
ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਦੇ ਸਦਕਾ ਨਗਰ ਕੀਰਤਨ ਸੁਬਾਹ ਤੋਂ ਲੈ ਕੇ ਪੂਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ। ਕਵਿਤਾ ਆਪ ਗੁਰਸੰਗਤ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਇੱਕੋ ਇੱਕ ਹੋਣੀ ਹੈ। ਆਪਾਂ ਸੁਬਾਹ ਤੋਂ ਲੈ ਕੇ ਜਿਹੜੇ ਗੱਤਕਾ ਵਾਲੇ ਵੀਰ ਨੇ, ਉਹਨਾਂ ਦਾ ਵੀ ਜੀ ਕਰਦਾ ਵੀ ਸਵੇਰ ਤੋਂ ਲੈ ਕੇ ਅਸੀਂ ਜੌਹਰ ਵਿਖਾਈਏ, ਇੱਥੇ ਉਹਨਾਂ ਦੇ ਜੌਹਰ ਵੀ ਵੇਖਣੇ ਹੈ। ਸਤਿਕਾਰ ਦੇ ਨਾਲ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਆਪ ਗੁਰ ਸੰਗਤ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਕਹਿ ਰਹੇ ਆ, ਰਾਜਸਥਾਨ ਦੀ ਧਰਤੀ ਦਾ ਰਹਿਣ ਵਾਲਾ ਪੀਪਾ ਭਗਤ ਹੋਇਆ, ਜਿਹਦਾ ਬਾਣੀ ਦੇ ਵਿੱਚ ਜ਼ਿਕਰ ਹੈ ਤੇ ਬਾਣੀ ਜਿਹਦੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਉਹ ਪੀਪਾ ਭਗਤ ਜਿਹੜਾ ਕਦੇ ਮੂਰਤੀ ਪੂਜਾ ਕਰਦਾ ਹੈ, ਕਦੇ ਟੱਲ ਖੜਕਾਉਂਦਾ ਮੰਦਰਾਂ 'ਚ ਜਾ ਕੇ, ਪਰ ਚਾਹੁੰਦਾ ਮਨ ਦੀ ਸ਼ਾਂਤੀ ਵੀ ਆਹ ਤਿੰਨ ਲੋਕਾਂ ਤੋਂ ਉੱਠ ਕੇ ਮੈਂ ਚੌਥੇ ਪਰ ਤੱਕ ਚਲਿਆ ਜਾਵਾਂ, ਕੋਈ ਮੰਜ਼ਿਲ ਮੈਨੂੰ ਮਿਲ ਜਾਵੇ, ਪਰ ਮਿਲਿਆ ਨਹੀਂ। ਰਵਿਦਾਸ ਦੀ ਸੰਗਤ ਜਦੋਂ ਭਗਵਾਨ ਦੇ ਗੀਤ ਗਾਉਂਦੀ ਜਾਂਦੀ ਹੈ, ਪੀਪੇ ਨੇ ਪੁੱਛਿਆ ਜਿਹੜੀ ਤੁਹਾਡੀ ਬਾਣੀ ਹੈ ਨਾ, ਇਹ ਕਿਸੇ ਹੋਰ ਮੰਜ਼ਿਲ ਦੀ ਹੈ, ਇਹ ਸ਼ਾਂਤੀ ਦਿੰਦੀ ਹੈ, ਤੁਹਾਨੂੰ ਗਿਆਨ ਕਿੱਥੋਂ ਕੁ ਹੋਇਆ? ਉਹਨਾਂ ਨੇ ਦੱਸਿਆ ਜੀ ਰਵਿਦਾਸ ਰਹਿੰਦਾ, ਰਵਿਦਾਸ ਉਹਦੇ ਚਰਨਾਂ 'ਚ ਜਾਂਦੇ ਆ, ਉਹਦੇ ਚਰਨਾਂ 'ਚ ਜਾ ਕੇ ਜਦੋਂ ਬੰਦਗੀ ਕਰਦੇ ਆ, ਸੇਵਾ ਕਰਦੇ ਆ, ਪਰ ਜਿਹੜਾ ਗੁਰੂ ਸਾਨੂੰ ਉਪਦੇਸ਼ ਦੇ ਦਿੰਦਾ, ਕਿਉਂਕਿ ਗੁਰ ਬਿਨ ਗਿਆਨ ਘੋਰ ਅੰਧਾਰ ਵਾਲੀ ਗੱਲ ਹੈ, ਗੁਰੂ ਬਿਨਾਂ ਗਿਆਨ ਆਉਂਦਾ ਹੀ ਨਹੀਂ। ਅਸੀਂ ਤਾਂ ਭਗਤ ਰਵਿਦਾਸ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਉਹਨੇ ਗਿਆਨ ਦਿੱਤਾ ਸਾਨੂੰ। ਬਾਣੀ ਭਗਤ ਰਵਿਦਾਸ ਮਹਾਰਾਜ ਜੀ ਦੀ ਹੈ। ਜਦੋਂ ਆਹ ਗੱਲ ਹੋਈ ਨਾ, ਤੇ ਜਦੋਂ ਆਹ ਕਰਮ ਕਰਕੇ ਗੱਲ ਕਹੀ, ਪੀਪੇ ਦੇ ਮਨ ਦੇ ਵਿੱਚ ਭਰਮਣ ਆ ਗਿਆ। ਭਰਮਣ, ਅੱਛਾ ਇੱਕ ਨੀਚ ਕਰਕੇ ਉਹਦੇ ਨੀਚ ਦੇ ਚਰਨਾਂ ਤੇ ਜਾਂਦੇ ਹੋ। ਧੰਨਵਾਦ ਕਰਾਂ ਜੀ ਬਹੁਤ ਸਤਿਕਾਰਯੋਗ ਵੀਰ ਜੱਗੀ ਜੀ, ਸੋਸ਼ਲ ਮੀਡੀਆ ਵਾਲੇ ਜਿਹੜੇ ਅਕਸਰ ਹੀ ਤਤਪਰ ਰਹਿੰਦੇ ਨੇ, ਇਤਿਹਾਸਕ ਕਵੀਸ਼ਰੀ ਵਿਚਾਰਾਂ, ਹੋਰ ਵੀ ਬਹੁਤ ਸਾਰੀਆਂ ਵੀਡੀਓ ਵਗੈਰਾ ਇਹ ਨੈਟ ਤੇ ਪਾਉਂਦੇ ਰਹਿੰਦੇ ਨੇ। ਤੇ ਪਹਿਲਾਂ ਸਾਡਾ ਪੋਡਕਾਸਟ ਇਹਨਾਂ ਨੇ ਵੀ ਕਰਿਆ ਸੀ। ਸਤਿਗੁਰੂ ਰਹਿਮਤ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹਿਣ। ਜਦੋਂ ਆਹ ਮਨ ਚ ਭਰਮਣ ਆਇਆ ਨਾ, ਭਰਮਣ ਕਿਹੜੀ ਗੱਲ ਕਰਕੇ ਆਇਆ? ਜਿਹੜਾ ਲੋਕੀ ਆ ਨਾ, ਦੁਨੀਆ ਦੇ ਲੋਕ ਜਿੰਨੇ ਵੱਸਦੇ ਆ ਅੱਜ ਵੀ ਤੇ ਉਦੋਂ ਵੀ, ਸਾਡੇ ਘਰਾਂ ਦੇ ਵਿੱਚ ਇੱਕ ਤਖਤੀਆਂ ਪਾਈ ਜਾਂਦੀਆਂ ਸੀ, ਤਖਤੀਆਂ, ਆਹ ਫਲਾਨਾ ਬੰਦਾ ਹੈ, ਆਹ ਫਲਾਨੀ ਜਾਤ ਹੈ, ਫਲਾਨੀ ਜਾਤ ਹੈ। ਇਹ ਕਾਰਾ ਕਿਹਨੇ ਕੀਤਾ? ਇਹ ਕੀਤਾ ਮੰਨੂ ਨੇ। ਮੰਨੂ ਸਿਮਰਤੀ ਨੇ ਪਵਾੜੇ ਪਾ ਕੇ ਭਗਵਾਨ ਵੰਡਿਆ, ਜਾਤਾਂ ਮਜ਼ਹਬਾਂ ਵੰਡੀਆਂ। ਸਿਆਣੇ ਇੱਕ ਗੱਲ ਕਹਿੰਦੇ ਐ, ਉਹ ਕਹਿੰਦੇ ਸੂਰਜ ਸਭ ਤੋਂ ਵੱਧ ਚਮਕਦਾ, ਸੂਰਜ ਨਾਲੋਂ ਚਮਕਦਾਰ ਚੀਜ਼ ਕੋਈ ਦੁਨੀਆ ਤੇ ਹੋਵੇਗੀ? ਜਿੰਨੀ ਰੋਸ਼ਨੀ ਅੱਜ ਸੂਰਜ ਦੀ ਹੈ, ਸੂਰਜ ਨਾਲੋਂ ਵੱਧ ਚਮਕ ਕਿਸੇ ਚੀਜ਼ ਦਾ ਦੁਨੀਆ ਤੇ ਹੈ? ਹਜ਼ਾਰਾਂ ਲਾਈਟਾਂ ਦੀ ਰੋਸ਼ਨੀ ਫੇਲ ਕਰਕੇ ਰੱਖ ਦਿੰਦਾ ਹੈ ਜਦ ਆਪਣੇ ਪ੍ਰਕਾਸ਼ ਤੇ ਆਉਂਦਾ ਹੈ। ਇਹ ਤੋਂ ਵੱਧ ਚਮਕਦਾਰ ਚੀਜ਼ ਕੋਈ ਦੁਨੀਆ ਤੇ ਹੈ? ਤੇ ਲੋਕਾਂ ਨੇ ਆਖਿਆ ਜੀ ਸੂਰਜ ਨਾਲੋਂ ਵੱਧ ਚਮਕਦਾਰ ਚੀਜ਼ ਵੀ ਦੁਨੀਆ ਤੇ ਹੈ। ਉਹ ਕੀ ਹੈ? ਉਹ ਹੈ ਸੱਚ। ਜਿੰਨਾ ਮਰਜ਼ੀ ਝੂਠ ਦਾ ਪਰਦਾ ਪਾਈ ਚੱਲੋ, ਸੱਚ ਇੱਕ ਨਾ ਇੱਕ ਦਿਨ ਉਹਦੀ ਚਮਕ ਬਾਹਰ ਆਈ ਜਾਂਦੀ ਹੈ। ਉਹਦਾ ਦੂਜਾ ਪੱਖ ਰੱਖ ਕੇ ਕਹਿੰਦੇ ਕੋਲਾ ਕਾਲਾ ਹੁੰਦਾ ਹੈ।
ਕੋਲੇ ਨਾਲੋਂ ਵੱਧ ਕਾਲੀ ਚੀਜ਼ ਕੋਈ ਦੁਨੀਆ ਤੇ ਹੈ? ਤੇ ਦੱਸਣ ਵਾਲਿਆਂ ਨੇ ਆਖਿਆ ਜੀ ਕੋਲੇ ਨਾਲੋਂ ਵੱਧ ਕਾਲੀ ਚੀਜ਼ ਵੀ ਦੁਨੀਆ ਤੇ ਹੈਗੀ ਹੈ। ਉਹ ਕੀ ਹੈ? ਉਹ ਕਹਿੰਦੇ ਕੋਲੇ ਨਾਲੋਂ ਵੱਧ ਕਾਲੀ ਚੀਜ਼ ਹੈ ਕਲੰਕ। ਜਿਹਦੇ ਮੱਥੇ ਤੇ ਇੱਕ ਵਾਰੀ ਕਲੰਕ ਲੱਗ ਗਿਆ ਤੇ ਪੀੜ੍ਹੀਆਂ ਪੈ ਜਾਂਦਾ। ਲੋਕੀ ਕਹਿੰਦੇ ਫਲਾਣਿਆਂ ਦੇ ਬੰਦੇ ਨੇ ਆਹ ਕੰਮ ਕਰਿਆ ਸੀ ਤੇ ਉਹਦੇ ਮੱਥੇ ਤੇ ਕਾਲਾ ਦਾਗ ਲੱਗਿਆ। ਸਾਡੇ ਭਾਰਤ ਦੇ ਮੱਥੇ ਤੇ ਇੱਕ ਕਲੰਕ ਲੱਗਿਆ, ਲਾਇਆ ਮੰਨੂ ਨੇ। ਭਗਵਾਨ ਵੰਡੇ, ਜਾਤਾਂ ਵੰਡੀਆਂ, ਇੰਨਾ ਬਰੀਕ ਕਰਕੇ ਵੰਡੀਆਂ, ਪਾਤਾਂ ਵੰਡੀਆਂ, ਮਜ਼ਹਬ ਵੰਡ ਦਿੱਤੇ। ਸਾਡੇ ਵਸਦੇ ਵਸਦੇ ਦੇਸ਼ ਨੂੰ ਭਾਰਤ ਦੇ ਚੰਗੇ ਸੰਵਿਧਾਨ ਦੇ
ਬਿਨਾਂ ਬ੍ਰਾਹਮਣਾਂ ਤੋਂ ਕੋਈ ਵੀ ਪੜਾਉਣੇ ਨਾ, ਸਿਆਣੇ ਹੋ ਗਏ ਤਾਂ ਸਾਡੇ ਕੰਮ ਆਉਣੇ ਨਾ, ਰੱਖੋ ਡੰਗਰਾਂ ਸਮਾਨ ਇਹ ਜਗਾਉਣੇ ਨਾ। ਸਾਡੇ ਭਾਰਤ ਦੇ ਤਾਈ ਹਾਰ ਗਏ ਨਸੀਬ ਹੈ ਸਾਰੇ ਜੱਗ ਤੋਂ, ਸਭ ਜੱਗ ਤੋਂ ਅਮੀਰ ਸਾਰੇ ਤੋਂ ਗਰੀਬ ਹੈ ਸਾਰੇ ਜੱਗ ਤੋਂ।
ਖੀਰ ਪੂੜੇ ਖਾਣੇ ਪੰਡਤ ਪਸੰਦ ਸੀ, ਧਾਨ ਪੂਜਾ ਦਾ ਛਕਾਣੇ ਪਸੰਦ ਸੀ। ਸਾਰੇ ਮੰਦਰ ਗਰੀਬਾਂ ਲਈ ਬੰਦ ਸੀ, ਸਾਰੇ ਮੰਦਰ ਗਰੀਬਾਂ ਲਈ ਬੰਦ ਸੀ। ਧੋਖੇਬਾਜ਼ਾਂ ਨੇ ਅਖੀਰੀ ਆ ਕੇ ਧੋਖਾ ਖਾਇਆ ਏ ਸਾਡੇ ਭਾਰਤ, ਸਾਡੇ ਭਾਰਤ ਨੂੰ ਮੰਨੂ ਨੇ ਕਲੰਕ ਲਾਇਆ ਹੈ ਸਾਡੇ ਭਾਰਤ।
ਕਹਿ ਕੇ ਸ਼ੂਦਰ ਗਰੀਬਾਂ ਨੂੰ ਵੰਗਾਰਿਆ, ਤਾਈਓ ਦੇਸ਼ ਦਾ ਧਰਮ ਪੱਖ ਹਾਰਿਆ, ਵਿੱਚ ਭਗਤਾਂ ਨੂੰ ਬਿਨਾਂ ਹੀ ਮੌਤ ਮਾਰਿਆ। ਹੋ ਗਿਆ ਮੋਗਲਾਂ ਦਾ ਪਹਿਲਾਂ ਦੀ ਗੁਲਾਮ ਦੇਸ਼ ਨੂੰ, ਤਾਈਓ ਚੱਕਣਾ, ਤਾਈਓ ਚੱਕਣਾ ਪਿਆ ਸੀ ਖੰਡਾ ਦਸ਼ਮੇਸ਼ ਨੂੰ, ਤਾਈਓ ਚੱਕਣਾ।
ਚਾਰ ਬ੍ਰਾਹਮਣਾਂ ਨੇ ਜੰਦਰਾ ਵਿਛਾਇਆ ਸੀ, ਹੰਸ ਉੱਡਣੇ ਨੂੰ ਜਾਲ 'ਚ ਫਸਾਇਆ ਸੀ। ਚੰਦ ਚੌਦਵੀਂ ਦਾ ਮੱਸਿਆ ਬਣਾਇਆ ਸੀ, ਜਿਹਦੀ ਮਿਲੇ ਨਾ ਦਵਾਈ ਐਸਾ ਰੋਗ ਲਾਇਆ ਹੈ ਸਾਡੇ ਭਾਰਤ, ਸਾਡੇ ਭਾਰਤ ਨੂੰ ਮੰਨੂ ਨੇ ਕਲੰਕ ਲਾਇਆ ਹੈ ਸਾਡੇ ਭਾਰਤ।
ਆਏ ਨਿਗਾਹ ਨਫ਼ਰਤ ਵਾਲੀ ਹੋ ਜੇ ਬੰਦ ਜੇ, ਬੰਦਾ ਬੰਦੇ ਤਾਈਂ ਆ ਜਾਵੇ ਪਸੰਦ ਜੇ, ਵੱਡੇ ਛੋਟੇ ਵਾਲੀ ਟੁੱਟ ਜਾਵੇ ਕੰਧ ਜੇ, ਭਾਗ ਦੇਸ਼ ਦਾ ਬਰਾੜਾ ਜਾਊ ਜੇ ਜਗਾਇਆ ਹੈ ਸਾਡੇ ਭਾਰਤ।
ਸਾਡੇ ਭਾਰਤ ਨੂੰ ਮੰਨੂ ਨੇ ਕਲੰਕ ਲਾਇਆ ਹੈ
ਸਾਡੇ ਭਾਰਤ।
ਵਸਦੇ ਰਸਦੇ ਦੇਸ਼ ਦੇ ਉੱਤੇ ਇੱਕ ਜਦੋਂ ਕਾਲਾ ਕਲੰਕ ਲੱਗ ਜਾਵੇ, ਉਹ ਨੀਤੀ ਉਹੀ ਭਰਮ ਭਗਤ ਪੀਪੇ ਦੇ ਮਨ ਦੇ ਵਿੱਚ ਆ ਗਿਆ, ਕਿੱਥੇ ਰਾਜਾ ਤੇ ਕਿੱਥੇ ਭਿਖਾਰੀ, ਇਹ ਤਾਂ ਮੇਲ ਹੀ ਨਹੀਂ ਹੈ ਕੋਈ। ਬਾਦਸ਼ਾਹਾਂ ਦੇ ਨਾਲ ਵੀ ਕਦੇ ਫਕੀਰਾਂ ਦਾ ਮੇਲ ਹੋਇਆ? ਇਹ ਕਹਿੰਦੇ ਨੇ ਮੈਂ ਜਾਊਂਗਾ ਨੀਚ ਦੀ ਕੁੱਲੀ 'ਚ, ਉਹ ਛੱਪਰੀ 'ਚ, ਤੁਹਾਨੂੰ ਤਾਂ ਇੱਥੋਂ ਤੱਕ ਅਧਿਕਾਰ ਨਹੀਂ ਉਹ ਲੋਕਾਂ ਨੂੰ ਜਿੱਥੋਂ ਪੈਰ ਵੀ ਰੱਖਣ ਪਿੱਛੇ ਟਾਹਣੀਆਂ ਬੰਨਣੀਆਂ ਪੈਂਦੀਆਂ ਨੇ, ਤੁਹਾਡੀ ਪੈਰ ਦੇ ਵਿੱਚ ਕਦੇ ਪੈਰ ਨਾ ਪੈ ਜਾਵੇ। ਸ਼ੂਦਰ ਇੱਥੋਂ ਤੱਕ ਦਰਕਾਰੇ, ਜੇ ਕੋਈ ਚੰਗਾ ਸ਼ਬਦ ਬੋਲਦਾ, ਰਾਮ ਦਾ ਸ਼ਬਦ ਕਹਿੰਦਾ, ਉਹਦੀ ਜ਼ਬਾਨ ਕੱਟ ਦਿੰਦੇ। ਜੇ ਸੁਣਦਾ ਉਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੰਦੇ ਵੀ ਇਹ ਬੰਦੇ ਨੇ ਚੰਗੀ ਗੱਲ ਸੁਣੀ ਕਿਉਂ। ਪੀਪੇ ਦੇ ਮਨ 'ਚ ਭਰਮ, ਇਹੋ ਜਿਹੇ ਵੀ ਗੁਰੂ ਹੁੰਦੇ ਆ। ਆ ਨੀਚ ਬਰਾਦਰੀ 'ਚ ਕਿਤੇ ਉੱਚ ਕੋਟੀ ਦਾ ਗੁਰੂ ਪੈਦਾ ਹੋ ਜਾਊਗਾ, ਪਰ ਕਿਵੇਂ ਜਾਊਂਗਾ ਤਾਂ ਸਹੀ ਜੇ ਪੂਰਾ ਹੋਇਆ ਤਾਂ। ਹੁਣ ਮਨ 'ਚ ਭਰਮ ਲੈ ਕੇ ਕਹਿੰਦਾ ਗੁਰੂ ਮਿਲਾਊਗਾ ਖਣੀ ਨਹੀਂ ਮਿਲਾਊਗਾ, ਜੇ ਚਲਿਆ ਗਿਆ ਦੁਨੀਆ ਦੇ ਲੋਕ ਕੀ ਕਹਿਣਗੇ? ਕਹਿਣਗੇ ਪੀਪਾ ਰਾਜਾ ਰਾਜਸਥਾਨ ਵਾਲਾ ਇੱਕ ਨੀਚ ਦੇ ਪੈਰਾਂ ਤੇ ਚਲਿਆ ਗਿਆ। ਕਦੇ ਕਹਿੰਦਾ ਜਾਣਾ ਤਾਂ ਪਊਗਾ ਜੇ ਗੁਰੂ ਲੈਣਾ। ਨਾਲੇ ਸੋਚਦਾ ਜੇ ਮੈਂ ਭੇਸ ਬਦਲਾ ਕੇ ਚਲਿਆ ਜਾਵਾਂ ਕੋਈ ਦੁਨੀਆ ਦੇ ਲੋਕ ਵੇਖਣ ਹੀ ਨਾ। ਫੇਰ ਮਨ ਚ ਆ ਗਿਆ ਦੁਨੀਆ ਨਾ ਵੇਖੂ ਭਗਵਾਨ ਤਾਂ ਵੇਖਦਾ ਹੈ ਨਾ। ਫਿਰ ਸਾਰਾ ਕੁਝ ਭੁੱਲ ਭੁਲਾ ਕੇ ਜਦੋਂ ਸਤਿਗੁਰਾਂ ਦੇ ਚਰਨਾਂ ਚ ਆਇਆ, ਪਾਤਸ਼ਾਹ ਮਹਾਰਾਜ ਆਵਾਜ਼ ਦਿੰਦੇ ਆ, ਪੀਪੇ ਤੈਨੂੰ ਚਰਨਾਂ ਤੇ ਪਾਣੀ ਪਾ ਕੇ ਪੀਣਾ ਔਖਾ ਹੋਇਆ ਪਿਆ, ਨਹੀਂ ਪਿਆਉਂਦੇ, ਆ ਜਾ। ਕੋਲ ਬਿਠਾ ਲਿਆ, ਚੰਦਨ ਦਾ ਤਿਲਕ ਲਾ ਕੇ ਮੱਥੇ ਤੇ ਪੀਪੇ ਨੂੰ ਗਿਆਨ ਕਰਾਉਂਦੇ ਆ ਭਗਤ ਰਵਿਦਾਸ ਮਹਾਰਾਜ। ਗਿਆਨ, ਪੀਪੇ ਤੂੰ ਤਾਂ ਕਹਿਣਾ ਸੀ ਪਾਣੀ ਪਾ ਕੇ ਪੀਣਾ ਪਊ, ਲੋਕਾਂ ਨੂੰ ਪਾਣੀ ਪਿਆਉਂਦਾ, ਓਏ ਤੈਨੂੰ ਤਾਂ ਗੁਰੂ ਮਿਲਾਉਣਾ ਹੈ। ਗੁਰੂ ਜਿਹੜੇ ਰਸਤੇ ਮਰਜ਼ੀ ਮਿਲਾ ਦੇਵੇ, ਗੁਰੂ ਦੀ ਤਾਂ ਨਜ਼ਰਾਂ 'ਚ ਵੀ ਅੰਮ੍ਰਿਤ ਹੈ। ਗੁਰੂ ਤਾਂ ਦ੍ਰਿਸ਼ਟੀ ਪਾ ਕੇ ਬੰਦੇ ਨੂੰ ਸੱਚਖੰਡ ਦੇ ਮਾਰਗ ਤੱਕ ਪਹੁੰਚਾ ਦਿੰਦਾ ਹੈ। ਤੇਰੇ ਮੱਥੇ ਤੇ ਲਾ ਕੇ ਤਿਲਕ ਪੀਪੇ ਭਗਤ ਦੇ ਚੰਦਨ ਦਾ ਤਿਲਕ ਲਗਾ ਕੇ ਭਗਤ ਰਵਿਦਾਸ ਮਹਾਰਾਜ ਨੇ ਜਿਵੇਂ ਮੁਕਤੀ ਕੀਤੀ, ਸੁਣੋ ਪ੍ਰੇਮ ਨਾਲ।
ਪੀਪੇ ਨੂੰ ਪਾਤਰ ਸਮਝਾ ਖਾਲੀ ਉਹ ਰਹਿ ਜੇ ਨਾ, ਕਿਰਨਾ ਮਜਬੂਰੀ ਉਹਦੀ ਚੱਕਰ ਵਿੱਚ ਪੈ ਜੇ ਨਾ। ਖੁਸ਼ੀਆਂ ਦੇ ਘਰ ਵਿੱਚ ਆ ਗਏ, ਖੁਸ਼ੀਆਂ ਦੇ ਘਰ ਵਿੱਚ ਆ ਗਏ ਬਾਬਾ ਰਵਿਦਾਸ ਹੈ, ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਹੋ ਬਿਨਾਂ ਅਨਹਦੀ ਰਾਗ, ਬਿਨਾਂ ਮਰਦੰਗ ਅਨਹਦੀ ਰਾਗ ਜੇ ਛੇੜੇ ਸੀ, ਬੱਜਰ ਕਪਾਟ ਖੋਲਤੇ ਜਨਮਾਂ ਦੇ ਭੇੜੇ ਸੀ। ਜਿੱਥੇ ਨਾ ਪਹੁੰਚੇ ਜਾ ਕੇ, ਜਿੱਥੇ ਨਾ ਪਹੁੰਚੇ ਜਾ ਕੇ, ਜਮਦੀ ਤਾਰਾਸ ਹੈ, ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਪੀਪੇ ਨੇ ਨੇਤਰ ਉਹਦੇ ਰਾਗ ਜੇ ਛੇੜੇ ਨੇ, ਪੀਪੇ ਨੇ ਤਾਰ ਜੋੜ ਕੇ ਰਾਗ ਜੇ ਛੇੜੇ ਸੀ, ਬੱਜਰ ਕਪਾਟ ਖੋਲ ਤੇ ਜਨਮਾਂ ਦੇ ਭੇੜੇ ਸੀ। ਮੁੜ ਕੇ ਨਾ ਨੇੜੇ ਆਵੇ, ਮੁੜ ਕੇ ਨਾ ਨੇੜੇ ਆਵੇ, ਜਮਦੀ ਤਰਾਸ਼ ਹੈ। ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਹੋਏ ਇੱਕ ਪਲ ਵਿੱਚ ਸੈਰ ਕਰਾਤਾ ਦਸਵੇਂ ਦੁਆਰੇ ਦਾ, ਜਿੱਥੋਂ ਇੱਕ ਮਾਰਗ ਪੈਂਦਾ ਕੁਤਬ ਸਿਤਾਰੇ ਦਾ। ਜੀਨੇ ਸਭ ਰਚਨਾ ਕੀਤੀ, ਜੀਨੇ ਸਭ ਰਚਨਾ ਕੀਤੀ, ਧਰਤੀ ਆਕਾਸ਼ ਹੈ। ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਬਈ ਅੰਦਰ ਬ੍ਰਹਮੰਡ ਦਿਖਾਤਾ, ਅਧਿਆਤਮਕ ਗੱਲਾਂ ਨੇ, ਵਿੱਚੇ ਹੀ ਸੱਤ ਸਮੁੰਦਰ ਮਾਰਨ ਪਏ ਛੱਲਾਂ ਨੇ। ਜਲ ਥਲ ਸੀ ਬਣਖੰਡ ਅੰਦਰੇ ਪਰਬਤ ਕੈਲਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਓਏ ਦੁਨੀਆ ਵਿੱਚ ਸੀਮਾ ਹੈ ਨਾ ਫਕਰਾਂ ਦੇ ਰਾਜ ਦੀ, ਪੀਪੇ ਨੂੰ ਪਦਵੀ ਦੇ ਦੀ ਰਿਸ਼ੀਆਂ ਦੇ ਰਾਜ ਦੀ। ਕਰਦੇ ਨੇ ਸਰਗੁਣ ਸਾਰੇ, ਕਰਦੇ ਨੇ ਸਰਗੁਣ ਸਾਰੇ, ਜਿਹਦੀ ਤਲਾਸ਼ ਹੈ। ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ ਲਗਾ ਕੇ।
ਦੁਨੀਆ ਇੱਕ ਨਵੀਂ ਬਸਾਤੀ ਪੀਪੇ ਦਰਵੇਸ਼ ਦੀ, ਦੁਨੀਆ ਸਭ ਬਦਲੀ ਉੱਥੇ ਕਾਇਆਂ ਦੇ ਭੇਸ਼ ਦੀ। ਅਲਫੀ ਬਾਗਲੇ ਬਰਾੜਾ, ਅਲਫੀ ਬਾਗਲੇ ਬਰਾੜਾ, ਦੇਤਾ ਸੰਨਿਆਸ ਹੈ।
ਚੰਦਨ ਦਾ ਤਿਲਕ ਲਗਾ ਕੇ ਕਰਤਾ ਪ੍ਰਕਾਸ਼ ਹੈ, ਚੰਦਨ ਦਾ ਤਿਲਕ
ਲਗਾ ਕੇ।
ਚਰਨਾਂ ਤੇ ਪਾਣੀ ਪਾ ਕੇ ਨਹੀਂ ਭਗਤ ਨੇ ਪਿਲਾਇਆ, ਤੇ ਜਦੋਂ ਗਿਆਨ ਹੋ ਗਿਆ ਫਿਰ ਪੀਪਾ ਵੀ ਬ੍ਰਹਮ ਲੋਕ ਦੀ ਬਾਣੀ ਬੋਲੀ, ਤੇ ਭਗਤ ਪੀਪੇ ਦੀ ਬਾਣੀ ਨੂੰ ਅੱਜ ਆਪਾਂ ਪੜ੍ਹਦੇ ਆਂ, ਬਰਾਬਰੀ ਬਣਾ ਲਿਆ, ਆਪਣੇ ਹੀ ਰੂਪ ਬਣਾ ਲਿਆ। ਮਹਾਰਾਜ ਦੀ ਬਾਣੀ ਕਹਿੰਦੀ, ਹਰ ਕਾ ਸੇਵਕ ਹਰ ਹੀ ਜਿਹਾ। ਉਹ ਮੰਜ਼ਲ ਪਾਤੀ ਪੀਪੇ ਦੀ। ਧੰਨਵਾਦ ਕਰਾਂ ਸਾਰੀ ਗੁਰਸੰਗਤ ਦਾ, ਪ੍ਰੇਮ ਸਤਿਕਾਰ ਦੇ ਨਾਲ ਬਹਿ ਕੇ ਆਪ ਸੁਬਾਹ ਤੋਂ ਇਤਿਹਾਸ ਨੂੰ ਸਰਵਣ ਕਰਦੇ ਆ ਰਹੇ ਹੋ। ਬਹੁਤ ਪਿਆਰ ਸਤਿਕਾਰ ਦੇ ਨਾਲ ਇੱਥੇ ਵੀ ਬਹਿ ਕੇ ਇਤਿਹਾਸ ਨੂੰ ਸਰਵਣ ਕੀਤਾ।